ਲੈ ਮਿੱਤਰੋ, ਅੱਜ ਤੁਹਾਨੂੰ ਦਸ ਨਗ ਦਿਖਾਉਣ ਲੱਗਿਆਂਗਾ ਮੁਰ੍ਹਾ ਨਸਲ ਦੇ ਤੇ ਅੱਠ ਤੁਹਾਨੂੰ ਦਿਖਾਵਾਂਗੇ ਕੱਟੀਆਂ ਤੇ ਦੋ ਤੁਹਾਨੂੰ ਦਿਖਾਵਾਂਗੇ ਪੂਰੇ ਘੈਂਟ ਨਸਲ ਦੇ, ਜਿਵੇਂ ਜੈਡ ਬਲੈਕ ਰਿੰਗ ਸਿੰਕ ਦੀ ਦੋ ਚੰਗੇ ਬਰੀਡ ਵਾਲੇ ਕੱਟੇ ਦਿਖਾ ਦਾਂਗੇ, ਠੀਕ ਆ। ਤੇ ਅੱਠ ਤੁਹਾਨੂੰ ਪਹਿਲੇ ਨੰਬਰ ਤੇ ਕੱਟਾਂ ਦਿਖਾ ਦਾਂਗੇ। ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਤੁਹਾਨੂੰ ਮੋਟੀ ਮੋਟੀ ਕੱਟਾਂ ਦੇ ਝਲਕ ਮਰਵਾ ਦੇਣਾ ਵੀ ਅੱਜ ਦੀ ਵੀਡੀਓ 'ਚ ਕੱਟ ਜਿਹੜੀਆਂ ਕੱਟੀਆਂ ਉਹ ਕਿਹੋ ਜਿਹੀਆਂ ਰਹਿਣ ਵਾਲੀਆਂ। ਕੋਈ ਵੀ ਕੱਟੀ ਤੁਹਾਨੂੰ ਲਿੱਸੀ ਨਹੀਂ ਮਿਲੂਗੀ, ਕਿਸੇ ਵੀ ਕੱਟੀ ਤੁਹਾਨੂੰ ਪੰਜ ਥਣ ਨਹੀਂ ਮਿਲਣੇ, ਸਾਰਿਆਂ ਲਗਭਗ ਥਣ ਚਾਰ ਚਾਰ ਆਉਣਗੇ ਤੇ ਲਗਭਗ ਸਾਰਿਆਂ ਕੱਟਾਂ ਹੀ ਖੀਰੀਆਂ ਹੋਣ। ਜੇ ਕਦੀ ਦੋ ਦੰਦ ਹੋਊਗੀ ਵੀ ਤਾਂ ਉਹ ਬਾਈ ਦੱਸ ਕੇ ਤੁਹਾਨੂੰ ਦੇ ਦੂਗਾ, ਠੀਕ ਆ। ਗੋਲ ਮਟੋਲ ਰਿੰਗ ਸਿੰਗ ਪੂਰੀ ਸੋਹਣੀ ਬਣਤਰ ਦੀਆਂ ਕੱਟੀਆਂ ਤੁਹਾਨੂੰ ਦਿਖਾਉਣੀਆਂ ਨਹੀਂ ਆ ਤੇ ਬਾਕੀ ਜੋ ਜਾਣਕਾਰੀ ਹੋਊ ਬਾਈ ਸਾਂਝੀ ਕਰ ਦੂਗਾ, ਤੋਰ ਤਾਰ ਕੇ ਤੁਹਾਨੂੰ ਸਾਰੇ ਪਾਸੇ ਦਿਖਾ ਦਾਂਗੇ। ਤੇ ਲਾਸਟ ਤੱਕ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ ਆ, ਫੇਰ ਜਿਹੜਾ ਦਿੱਤੇ ਹੋਏ ਨੰਬਰ ਤੇ ਮਾਲਕ ਨਾਲ ਤੁਸੀਂ ਕੱਟੀਆਂ ਖਰੀਦਣ ਵਾਸਤੇ ਸੰਪਰਕ ਕਰਨਾ, ਕਾਹਲ ਨਹੀਂ ਕਰਨੀ, ਮਾਲਕ ਕਿਤੇ ਨਹੀਂ ਜਾਂਦਾ ਹੁੰਦਾਗਾ। ਸੋ ਪਹਿਲਾਂ ਗੌਰ ਨਾਲ ਦੇਖ ਕੇ ਫੇਰ ਬਾਈ ਨਾਲ ਸੰਪਰਕ ਕਰਨਾਗਾ। ਸੋ ਲਾਸਟ ਤੱਕ ਜੁੜੇ ਰਹੋ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਲੱਖੇ, ਕੀ ਹਾਲ ਚਾਲ ਆ?
ਠੀਕ ਹੈ, ਤੁਸੀਂ ਸੁਣਾਓ ਜੀ, ਠੀਕ ਠਾਕ ਹੋ?
ਕਿਰਪਾ ਬਾਬੇ ਨਾਨਕ ਦੀ, ਮਿਹਰਾਂ ਸੱਚੇ ਪਾਤਸ਼ਾਹ ਦੀਆਂ।
ਤੇ ਐਡਰੈਸ ਬੋਲ ਦਈਏ ਪਹਿਲਾਂ ਤਾਂ ਆਪਾਂ।
ਨਾਂ ਵੀਰੇ ਆਪਣਾ ਤਾਰੀ ਹੈ, ਪਿੰਡ ਰਾਈਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਵੀਰੇ ਆਪਣਾ।
ਹਾਂਜੀ, ਸੰਪਰਕ ਨੰਬਰ
ਮੋਬਾਈਲ ਨੰਬਰ ਆਪਣਾ ਹੈਗਾ ਅਠਾਨਵੇਂ ਪੰਜ ਬਵੰਜਾ ਸਤਾਸੀ ਪੰਜ ਚੁਰਾਸੀ ਵੀਰੇ।
ਲੇਟ ਹੋ ਗਿਆ ਸੀ ਨਾ ਆਪਣਾ ਕੰਮ।
ਲੇਟ ਆ ਗਏ ਆ ਲੱਖੇ ਆਪਣੇ ਭਾਗ ਸਿੰਘ ਚੈਨਲ ਤੇ, ਆਪਣੇ ਨਾਲ ਅੰਮ੍ਰਿਤਸਰ ਤੋਂ ਚਾਲੀ ਪੰਜਾਹ ਕਿਲੋਮੀਟਰ ਦੇ ਅੱਗੇ ਆ ਬੰਦੇ, ਬਾਈ ਗੁਰਪ੍ਰੀਤ ਉਹਦਾ ਨਾਂ।
ਹਾਂਜੀ, ਹੂੰ,
ਉਹਨੂੰ ਆਪਾਂ ਦਿੱਤੀਆਂ ਤੀਹ ਕੁ ਕੱਟੀਆਂ, ਪੰਜਾਹ ਕੱਟੀਆਂ ਪਾਉਣੀਆਂ ਉਹਨੇ, ਤੇ ਲਾਟ ਆ ਵੀ ਉਸੇ ਦੀ ਜਾਣਾ ਸੀਗਾ ਮਾਲਕ ਦੀ ਕਿਰਪਾ ਨਾਲ।
ਠੀਕ ਹੈ। ਹਾਂ,
ਪਰ ਕਾਰਨ ਕੀ ਆ ਵੀ ਉਹ ਕਹਿੰਦਾ ਮੇਰੇ ਬਾਈ ਹਲੇ ਮਿਸਤਰੀ ਨਹੀਂ ਆਏ ਯਾਰ, ਮੇਰਾ ਕੰਮ ਹਲੇ ਥੋੜਾ ਵਿੱਚ ਪਿਆ ਤਾਰੀ, ਕਹਿੰਦਾ ਇੱਕ ਅੱਧੀ ਵੀਡੀਓ ਪਾ ਲਓ।
ਹੂੰ,
ਮੈਂ ਕਿਹਾ ਨਾਲੇ ਇੰਨੇ ਨਾਲ ਹੋਰ ਭਰਾ ਆਪਣੇ ਨਾਲ ਜੁੜਦੇ ਆ, ਹਨਾ।
ਜੁੜੇ ਜੁੜੇ ਰਹਿਣਗੇ ਲਗਾਤਾਰ ਹਨਾ ਵੀ ਜਿੰਨੀ ਮਾਲ ਉਧਰ ਜਾ ਰਿਹਾ ਜੀ ਆਪਣਾ।
ਜੀ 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 ਹਾਂਜੀ ਹਾਂ, ਆਪਾਂ ਤੀਹ ਕੱਟੀਆਂ ਉਧਰ ਦੇ ਦਿੱਤੀਆਂ, ਵੀਹ ਉਹਨਾਂ ਨੂੰ ਹੋਰ ਦੇਣੀਆਂ ਭਰਾਵਾਂ ਨੂੰ।
ਠੀਕ ਆ। ਜੇ ਪਹਿਲੇ ਨੰਬਰ ਤੇ ਕੱਟੀ ਹੈਗਾ ਤਾਰੀ, ਦੰਦੋਂ ਕਿਵੇਂ ਕੱਟੀ?
ਜੀ ਜੀ ਵੀਰੇ। ਵੀਰੇ ਦੰਦੋਂ ਇਹ ਲੱਖੇ ਖੀਰੀ ਆ ਕੱਟੀ, ਠੀਕ ਹੈ।
ਹੂੰ,
ਮਾਲਕਾਂ ਦੇ ਦੱਸਣ ਮੁਤਾਬਕ ਅੱਜ ਇੱਕ ਮਹੀਨਾ ਤੇ ਇੱਕ ਦਿਨ ਇਹਦੇ ਟੀਕਾ ਭਰਾਏ ਨੂੰ ਹੋ ਗਿਆ। ਮਾਲਕਾਂ ਨੇ ਦੱਸਿਆ ਵੀ ਅੱਟ ਕੱਟੀ ਦੇਗੀ, ਠੀਕ ਹੈ ਕਿ ਨਹੀਂ
ਉੱਨੀ ਉੱਨੀ ਤਰੀਕ ਗਿਆਰਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਵੀਡੀਓ ਆ, ਇੱਕ ਮਹੀਨਾ ਤੇ ਇੱਕ ਦਿਨ ਇਹਨੂੰ ਟੀਕਾ ਭਰਾਇਆ ਹੋਇਆ, ਜਿੰਨੀ ਪਿਛਲੀ ਹੋ ਗਿਆ ਤੇ ਅੱਠ ਦੇ ਗਈ ਸੀ, ਕਰਮ ਵਾਲੀ ਰਹਿਣੀ ਚਾਹੀਦੀ ਹੈ ਫਿਰ ਹਨਾ।
ਜੀ? ਟੀਕਾ ਭਰਾਏ ਨੂੰ ਹੋ ਗਿਆ ਮਾਲਕਾਂ ਦੀ ਕਿਰਪਾ ਦੇ ਮਾਲਕ ਦੀ ਅੱਟ ਦੇਗੀ। ਹਾਂ ਹਾਂ, ਪਰ ਆਪਾਂ ਖਾਲੀ ਕਰਕੇ ਲਈ ਆ ਵੀਰੇ, ਖਾਲੀ ਕਰਕੇ ਦੇਣੀ ਆ, ਹਨਾ।
ਬਿਲਕੁਲ,
ਬਾਕੀ ਸਿਰੇ ਕੱਟੀ ਦੀ ਬਣਤਰ ਦੇਖ, ਜੰਮੀ ਪਲੀ ਲੱਖੇ ਕੱਟੀ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਆ, ਹਨਾ।
ਪੂਰੀ ਮਤਲਬ ਫੁੱਲ ਸ਼ਕੀਨ ਆ ਗਈ ਨਾ ਕੱਟੀ ਇਹ।
ਫੁੱਲ ਸ਼ਕੀਨ ਆ ਬਈ। ਆ ਧੁੱਪ ਜੀ ਪੈਂਦੀ ਆ, ਇਹਦੇ ਕਾਰਨ ਮਾੜਾ ਮੋਟਾ ਉਹ ਹੋ ਸਕਦਾ, ਉਹ ਲੱਗ ਸਕਦਾ, ਹਨਾ।
ਹੂੰ, ਇੱਥੋਂ ਹਾਂ
ਇੱਥੇ ਹੁਣ ਛਾਵੇਂ ਕੱਟੀ ਖੜੀ ਆ, ਹੁਣ ਤੂੰ ਦੇਖ ਇੱਥੋਂ ਕੱਦ ਕਾਠ, ਬੇਲ ਚੌੜਾਈ ਚੜੂਈ, ਪੁੱਠੇ ਦੀ ਚੌੜਾਈ ਬੜੀ ਸੋਹਣੀ ਆ ਕੱਟੀ ਦੀ, ਹਨਾ।
ਬਿਲਕੁਲ ਬਿਲਕੁਲ ਪੂਰੀ ਜਾਣੀ ਆਪਾਂ ਕਹਦੇ ਪਹਿਲਾਂ ਮੇਨ ਤਾਂ ਤੁਸੀਂ ਪੈਰ ਦੇਖੋ, ਚਾਰੇ ਪੈਰ ਨਹੀਂ ਕੋਈ ਲੇਦੇ ਜੇ ਪੈਰ ਨਹੀਂ ਤੇ ਢਾਲਵੇਂ ਜੇ ਕੋਈ ਪੈਰ ਨਹੀਂ ਢਾਲੂ ਹੈਗਾ।
ਜੀ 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 ਵੀਰੇ ਜੀ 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 ਵੀਰੇ ਜੀ ਵੀਰੇ ਜੀ ਜੀ।
ਤੇ ਸਿੰਗ ਦੇ ਲੋ ਕਰਮ ਵਾਲੇ ਦੇ, ਮੱਥਾ ਧੌਣ ਪਤਲੀ ਤੇ ਪਿੱਛਾ ਭਰ ਆ ਗਿਆ ਕੱਟੀ ਦਾ। ਤੇ ਉਮਰ ਤਾਂ ਫਿਰ ਲਗਭਗ ਦੋ ਸਾਲ ਦੇ ਘੇਰੇ ਚ ਹੋਇਆ, ਮੂੰਹੋਂ ਖੀਰੀ ਆ ਗਈ, ਉਮਰ ਦੋ ਸਾਲ ਦੀ ਆ ਗਈ ਤੇ ਸ਼ਕੀਨ ਮਤਲਬ ਪੂਰੀ ਇੰਨੀ ਕੁ ਹੈ ਕਿ ਤੁਹਾਡਾ ਦੇਖ ਕੇ ਮਨ ਖੁਸ਼ ਹੋਣਾ ਕੱਟੀਆਂ ਦਾ, ਠੀਕ।
ਦੋ ਸਾਲ ਦੀ ਆ ਵੀਰੇ, ਮੂੰਹੋਂ ਖੀਰੀ ਆ ਲੱਖੇ ਹੀ ਕੱਟੀ। ਹਾਂ, ਉਮਰ ਦੋ ਸਾਲ ਦੀ ਆ ਵੀਰੇ। ਜੀ ਜੀ ਵੀਰੇ ਜੀ ਜੀ
ਸਾਰੇ ਹੀ, ਇੱਕ ਨਹੀਂ ਜਿਹੜੀ ਰਸਤਾ ਰਹੋਗੇ ਤੁਹਾਨੂੰ ਸਾਰੀਆਂ ਚੰਗੀਆਂ ਲੱਗਣਗੀਆਂ।
ਜੀ ਵੀਰੇ ਜੀ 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 ਜੀ
ਤੇ ਬਾਕੀ ਤੁਹਾਨੂੰ ਆਪਾਂ ਇੱਥੋਂ ਤੁਹਾਨੂੰ ਥਣਾਂ ਦੀ ਬਣਤਰ ਦਿਖਾ ਦਿੰਦੇ ਆ। ਥਣ ਚਾਰ ਮਿਲਣਗੇ ਤੁਹਾਨੂੰ ਜਿਹੜੀ।
ਥਣ ਵੀਰੇ ਗੂਠਿਆਂ ਵਰਗੇ ਮਿਲਣਗੇ ਮਾਲਕ ਦੀ ਕਿਰਪਾ ਨਾਲ, ਬਹੁਤ ਸੋਹਣੇ ਥਣ ਲੱਗੇ ਵੇ ਆ।
ਹੂੰ ਬਿਲਕੁਲ ਬਿਲਕੁਲ, ਸਹੀ ਆ ਸਹੀ ਆ।
ਇਹੋ ਜੀ ਗੱਲ ਨਹੀਂ ਕੋਈ ਹੋਊਗੀ ਵੀ ਕੋਈ ਥਣ ਬੇ ਘੱਟ ਵਾਧਾ ਉਹ ਹੋਊਗਾ ਜਾਂ ਉਹ ਚੀਜ਼ ਨਹੀਂ ਹੋਊਗੀ ਵੀਰੇ, ਹਨਾ।
ਹਾਂ ਹਾਂ ਹਾਂ, ਸਹੀ ਆ ਸਹੀ ਆ। ਸਾਰਾ ਕੱਟਣ ਥਾਂ ਚਾਚਾ ਜੀ ਹਨਾ ਬਈ?
ਮੈਂ ਕਿਹਾ ਵੀਰੇ ਚਾਰ ਚਾਰ ਥਣ ਆਹ ਕੱਟੀ ਦੀ ਲੱਖੇ, ਇਹਨੂੰ ਅੱਜ ਹੋ ਗਏ ਪੱਚੀ ਦਿਨ। ਇਹ ਕੱਟੀ ਦੀ ਆਪਣੇ ਘਰੇ ਆ ਕੇ ਇਹਨੇ ਉਹ ਕਰਿਆ ਅੱਟ ਦਿੱਤਾ ਗਾ। ਇਹਦੀ ਆਪਣੇ ਕੋਲੇ ਵੀਡੀਓ ਵੀ ਪਈ ਆ।
ਅੱਛਾ, ਠੀਕ ਆ।
ਇਹਨੂੰ ਅੱਜ ਪੱਚੀ ਦਿਨ ਹੋ ਗਏ, ਮੰਨ ਕੇ ਚਲੋ ਵੀਹ ਬਾਈ ਦਿਨਾਂ ਤੋਂ ਤੇਈ ਦਿਨਾਂ ਤੋਂ ਕੱਟੀ ਆ ਜਿਹੜੀ ਅੱਟ ਦੇ ਜਾਂਦੀ ਹੈ, ਹਨਾ।
ਹੂੰ, ਦੇ ਜਾਂਦੀ ਬਾਈ ਦੇ।
ਤੇ ਇਹ ਵੀਰੇ ਦੰਦੋਂ ਦੋਂਦੀ ਆ ਕੱਟੀ,
ਅੱਛਾ, ਇਹ ਦੋ ਦੀ ਜਿਹੜੀ ਆਪਾਂ ਢਾਈ ਸਾਲ ਦੀ ਮੰਨ ਸਕਦੇ ਹਾਂ ਆਪਣੇ।
ਢਾਈ ਸਾਲ ਦੀ ਮੰਨ ਸਕਦੇ ਆ, ਇਹ ਦੋਂਦੀ ਆ ਕੱਟੀ। ਬਾਕੀ ਸਾਰੀਆਂ ਕੱਟੀਆਂ ਜਿਹੜੀਆਂ ਖੀਰੀਆਂ ਬਾਈ, ਹਨਾ।
ਹੂੰ,
ਇਸ ਕੱਟੀ ਦੀ ਆਪਣੇ ਕੋਲੇ ਵੀਡੀਓ ਵੀ ਅੱਟ ਦੀ, ਇਹ ਆਪਣੇ ਘਰੇ ਆ ਕੇ ਆਟੇ ਨੇ ਕੱਟੀ ਨੇ ਦਿੱਤਾ, ਹਨਾ ਜੀ।
ਠੀਕ ਆ। ਲੈ ਮੈਂ ਤਾਂ ਇੱਥੋਂ ਨਿਗਾਹ ਮਾਰ ਲਿਓ ਕੱਟੀ ਦੀ, ਕੱਦ ਕਾਠ ਹੈ ਪਹਿਲਾਂ ਵਾਲੀ ਕੱਟੀ ਨਾਲ ਦੀ ਆ ਗਿਆ, ਸ਼ਕੀਨ ਤੇ ਗੋਲ ਮਟੋਲ ਇਹ ਵੀ ਉਹਨੂੰ ਹੀ ਆ ਗਈ। ਠੀਕ ਹੈ।
ਜੀ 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 ਰੰਗ ਦੇਖੋ ਬਾਈ ਕਾਲਾ ਜਾਮਣ ਵਰਗਾ ਪਿਆ ਲੱਖੇ, ਹਨਾ, ਜਿਵੇਂ ਆਪਾਂ ਕਹਿ ਦਿੰਦੇ ਆ।
ਹੂੰ, ਨਹੀਂ ਘੈਂਟ ਆ ਕੱਟਾਂ ਯਾਰ ਉਹ ਤਾਂ ਜਿਵੇਂ।
ਸ਼ਿੰਗਾਰ ਸ਼ਿੰਗੂਰ ਬਹੁਤ ਆ, ਵਜਨ ਵੁਜਨ ਬਹੁਤ ਆ ਕੱਟੀ ਦਾ, ਬਾਕੀ ਸਿਰੇ ਮਾਲਕ ਦੀ ਕਿਰਪਾ ਨਾਲ, ਹਨਾ
ਹੂੰ, ਬਾਕੀ ਐ ਮੰਨ ਲਾ ਜੇ ਕਰਮ ਵਾਲੀ ਜਿਵੇਂ ਹੁਣ ਅੱਟ ਦੇਗੀ ਗੱਭਣ ਹੈ ਤਾਂ ਸਿਰਫ ਮਹੀਨੇ ਨੌ ਹੀ ਸਾਂਭਣੇ ਆ, ਤੇ ਨੌ ਮਹੀਨਿਆਂ ਨੂੰ ਥੋੜੇ ਤਿੰਨ ਗੁਣੇ ਢਾਈ ਗੁਣੇ ਰੁਪਏ ਕਰ ਦੂ ਇਹ, ਹਨਾ।
ਜੀ। ਹਾਂ ਕਰ ਦੇਣੇ ਆ, ਕਰ ਦੇਣੇ ਆ, ਹਨਾ। ਹਾਂ ਜੀ ਵੀਰੇ, ਜੀ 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 ਜੀ
ਤੇ ਢਾਂਚਾ ਚੰਗਾ ਕੱਟੀ ਦਾ, ਰੰਗ ਬਨ ਸਿੰਘ ਸੁੰਗ ਸ਼ਕੀਨ ਆ ਮਿੱਤਰੋ। ਤੇ ਬਾਕੀ ਫਿਰ ਉਹੀ ਗੱਲ ਆ, ਜਿਹੜੇ ਪੁਰਾਣੇ ਜੇਬ 'ਚ ਪੈਸੇ ਲਾਉਣੇ ਆ ਸਮਝ ਉਹਦੀ ਆ।
ਉਹ ਆਪਦੇ ਆਪਦੀ ਤਸੱਲੀ ਆਪ ਕਰ ਸਕਦਾ ਨਾ।
ਹਾਂ, ਉਹਨਾਂ ਨੇ ਕੀ ਸਮਝ।
ਝੋਲੀ ਝਾਲੀ ਦਿਖਾ ਲੱਖੇ ਕੱਟੀ ਦੀ, ਬਹੁਤ ਜ਼ਿਆਦਾ ਚੰਗੀ ਆ ਮਾਲਕ ਦੀ ਕਿਰਪਾ ਨਾਲ।
ਹੂੰ ਬਿਲਕੁਲ, ਇੱਥੇ ਝੋਲੀ ਦੇਖਿਓ ਕੱਟੀ ਦੀ ਯਾਰ, ਚਾਰ ਥਾਣਾ ਸੋਹਣੇ ਗੈਪ 'ਚ ਲੱਗੇ ਵੇ।
ਸਹੀ, ਹਾਂ ਜੀ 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 ਝੋਲੀ ਦੀ ਤਾਂ ਲੱਖੇ ਤੈਨੂੰ ਪਤਾ ਹੀ ਆ ਵੀਰੇ, ਆਪਾਂ ਮਾੜੀ ਲੈਂਦੇ ਹੀ ਨਹੀਂ ਕੱਟੀ, ਹਨਾ।
ਸਹੀ ਆ।
ਹਾਂ ਹੁਣ ਆਪਣੇ ਕੋਲ ਆ ਗਈ ਕੱਟੀ ਤਿੰਨ ਨੰਬਰ, ਹਨਾ ਜੀ ਵੀਰੇ।
ਹੂੰ, ਲੈ ਵੀ ਇੱਕ ਤੇ ਦੋ ਸਹੀ ਆ। ਤੇ ਲੈ ਆਪਾਂ ਥਾਣੀ ਦਿਖਾ ਦਾਂ ਤੁਹਾਨੂੰ ਕੱਟੀ ਦੇ, ਇੱਥੋਂ ਥਾਣ ਚੈੱਕ ਕਰ ਸਕਦੇ ਹੋ, ਚਾਰ ਥਾਣਾ ਹੈ, ਤਿੰਨ ਨੰਬਰ ਕੱਟੀ ਦੇ।
ਜੀ ਜੀ
ਤੇ ਇੱਥੋਂ ਪੁੱਠਾ ਤੇ ਸਿੰਗਾਂ ਦੀ ਬਣਤਰ ਚੈੱਕ ਕਰ ਸਕਦੇ ਹੋ।
ਸ਼ਿੰਗਾਰ ਸ਼ਿੰਗੂਰ ਬਹੁਤ ਚੰਗਾ ਮਾਲਕ ਦੀ ਕਿਰਪਾ ਨਾਲ ਸਾਰੀਆਂ ਕੱਟੀਆਂ ਦਾ ਹੀ ਲੱਖੇ ਸ਼ਿੰਗਾਰ ਤਾਂ ਚੰਗਾ ਨਾ।
ਹਾਂ, ਇਹ ਵਾਲਾ ਦੋ ਸਾਲ ਦੀ ਲੱਗਦੀ ਹੈ ਨਾ,
ਇਹ ਵੀਰੇ ਬਸ ਦੋ ਸਾਲ ਤੋਂ ਮਾੜੀ ਮੋਟੀ ਘੱਟ ਹੋ ਸਕਦੀ ਹੈ, ਵੀ ਦੋ ਸਾਲ ਦੀ ਮੰਨ ਲਓ ਆਪਾਂ ਇਹਨੂੰ ਕੱਟੀ ਨੂੰ।
ਮਹੀਨਾ ਵੀ ਹੋ ਸਕਦਾ। ਹਾਂ, ਦੰਦੋ ਖੀ,
ਟੀਕੇ ਦੇ ਇਹ ਲੱਖੇ ਬਿਲਕੁਲ ਕਾਬਲ ਆ ਕੱਟੀ, ਹਨਾ।
ਹਾਂ ਕਿ ਦੰਦੋ ਖੀਰ ਹੈਗੀ ਨਾ।
ਦੰਦੋਂ ਖੀਰੀ ਵੀਰੇ, ਉਹੀ ਇੱਕ ਕੱਲੀ ਕੱਟੀ ਸੀ ਜਿਹੜੀ ਦੋਂਦੀ ਸੀ, ਬਾਕੀ ਸਾਰੀਆਂ ਹੀ ਕੱਟੀਆਂ ਖੀਰੀਆਂ ਬਾਈ।
ਓਕੇ, ਬਿਲਕੁਲ। ਹਾਂ, ਬਾਕੀ ਤਾਂ ਖੀਰੀਆਂ ਕੋਈ ਇੱਕ ਅੱਧੀ ਆ ਜਾਂਦੀ ਆ, ਤੁਹਾਨੂੰ ਦੱਸ ਕੇ ਦਿੱਤੀ ਜਾਂਦੀ ਆ, ਹਨਾ।
ਜੀ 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 ਵੀਰੇ, ਜੀ ਜੀ
ਲੈ ਇੱਥੋਂ ਸਿੰਘ ਸੁੰਗ ਚੈੱਕ ਕਰ ਲਿਓ ਮਿੱਤਰੋ, ਸ਼ਕੀਨ ਆ ਕੱਟੀ।
ਜੀ ਜੀ
ਸਾਰਾ ਕੱਟੀ ਤੁਹਾਨੂੰ ਐਵੇਂ ਨਹੀਂ ਮਿਲੂ ਕੋਈ ਕਮੀ ਹੋਊਗੀ। ਜਿਹੜੀ ਦੇਖੋ ਤੁਹਾਨੂੰ ਲੋ ਵੀ ਆਹ ਲੈ ਲਈਏ, ਜਿਹੜੀ ਛੱਡ ਦੀ ਲੱਗੂ ਉਹ ਲੈ ਲਈਏ, ਹਨਾ।
ਜੀ ਵੀਰੇ। ਬਸ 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 ਇਹ ਤਾਂ ਬਾਕੀ ਸਿਰੇ ਜਿਹੜੇ ਜਾਨਵਰ ਦਾ ਜਿਹਦੇ ਘਰ ਦਾ ਅੰਡ ਵਾਲਾ ਵੀਰੇ, ਹਨਾ, ਉਸੇ ਦੀ ਜਾਣਾ, ਹਨਾ।
ਹੂੰ ਹਾਂ, ਉਸ ਦਾ ਜਿੱਥੇ ਦਾਣਾ ਪਾਣੀ ਲਿਖਿਆ ਨਾ ਕਰਮ ਵਾਲਿਆਂ ਦਾ, ਕਿਸੇ ਘਰ ਦਾ ਸ਼ਿੰਗਾਰ ਬੰਨ੍ਹਣੀ ਆ, ਕਿਸੇ ਨੂੰ ਕੰਮ ਲਾਉਣੀ ਆ, ਕੰਮ ਕੈ ਬੰਦੇ ਲਾਉਣੀ ਆ, ਤੈਨੂੰ ਲਾਤਾ ਮੈਨੂੰ ਲਾਤਾ, ਗੱਡੀ ਵਾਲਾ ਛੱਡ ਕੇ ਉਹਨੂੰ ਲਾਉਣੀ ਆ, ਫੇਰ ਮੂਹਰੇ ਸਾਂਭੂਗਾ ਉਹਨੂੰ ਕੋਈ ਦਾਣਾ ਫੀਡ ਫਿਰ ਉਹਨੂੰ ਮਿਲੂਗਾ।
ਹਾਂ ਹਾਂ ਜੀ ਵੀਰੇ, ਜੀ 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 ਵੀਰੇ। ਉਹਨੂੰ ਲਾਉਣਗੀਆਂ, ਉਹਨੂੰ ਲਾਉਣਗੀਆਂ ਬਾਈ। ਹੁਣ ਆ ਗਈ ਬਾਈ ਆਪਣੇ ਕੋਲੇ ਕੱਟੀ ਚਾਰ ਨੰਬਰ, ਹਨਾ।
ਚਾਰ ਨੰਬਰ। ਹੂੰ,
ਆ ਜਾ ਬੱਤਾ ਆ ਜਾ।
ਚਾਰ ਨੰਬਰ ਕੱਟੀ,
ਇਹ ਵੀਰੇ ਹੈਗੀ ਆ ਪੌਣੇ ਕੁ ਦੋ ਸਾਲ ਦੀ।
ਪੌਣੇ ਇੱਕ ਦੋ ਸਾਲ ਦੀ।
ਹਾਂ ਵੀਰੇ ਪੌਣੇ ਕੁ ਦੋ ਸਾਲ ਦੀ ਆ। ਕੱਦ ਕਾਠ ਬੜਾ ਸੋਹਣਾ ਲੱਖੇ ਕੱਟੀ ਨੂੰ ਲੱਗਿਆ ਵਾ, ਬਹੁਤ ਜ਼ਿਆਦਾ ਸੋਹਣੀ ਆ, ਲੰਬਾਈ ਲੰਬੂਈ ਬੜੀ ਸੋਹਣੀ ਆ, ਹਨਾ।
ਹੂੰ ਹੂੰ ਹਾਂ ਬਿਲਕੁਲ।
ਇੱਥੋਂ ਖੜ ਕੇ ਦੇਖੋ ਹੁਣ ਕੱਦ ਕਾਠ।
ਹਾਂ, ਬਾਕੀ ਮੂੰਹ ਮਾਂ ਦੀ ਬਣਤਰ ਵੀ ਚੰਗੀ ਆ।
ਹਾਂ ਮੂੰਹ ਮਾ ਬਹੁਤ ਲੰਮਾ ਸੁੱਖ ਨਾਲ।
ਤੇ ਇੱਥੋਂ ਪੁੱਠਾ ਦੇਖੋ ਮਤਲਬ ਕੱਟੀ ਦੀ ਚੜਾਈ ਹੈ ਨਾ ਪੂਰੀ ਚੰਗੀ ਆ।
ਜੀ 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 ਜੀ
ਬਾਕੀ ਤੁਹਾਨੂੰ ਬੰਨ ਕੇ ਝੋਲੀ ਦਿਖਾਵਾਂ ਕੱਟੀ ਦੀ, ਝੋਲੀ ਬੜੀ ਬਾਕਮਾਲ ਇਹਦੀ।
ਜੀ ਸਾ ਆਪਾਂ ਲੱਖੇ ਆਪ ਦੀ ਬੜਾਈ ਨਹੀਂ ਕਰਦੇ ਹਨਾ, ਵੀ ਕੱਟੀਆਂ ਸਾਰੀਆਂ ਹੀ ਮਾਲਕ ਦੀ ਕਿਰਪਾ ਨਾਲ ਝੋਲੀ ਦੇ ਪੱਖੋਂ ਤਾਂ ਐ ਟੌਪ ਹੀ ਆ ਸਾਰੀਆਂ ਹਨਾ
ਹੂੰ ਬਿਲਕੁਲ ਬਿਲਕੁਲ, ਵੀ ਆਪਦੇ ਵੱਲੋਂ ਕੋਈ ਕਮੀ ਨਹੀਂ ਰਹਿਣ ਦਿੰਦਾ, ਇੱਕ ਗੱਲ ਤਾਂ ਹੈ ਬਾਈ ਤਾਰੀ। ਤੇ ਬਾਕੀ ਭਾਈ ਫੇਰ ਵੀ ਜੇ ਕੋਈ ਲੱਗਦਾ ਕਿਸੇ ਨੂੰ ਲੈ ਇੱਥੋਂ ਦੇਖੋ ਕੱਟੀ।
ਜੀ। ਹਾਂ, ਕਿਉਂਕਿ ਲੱਖੇ ਆਏ ਆ ਬਈ ਯਾਰ, ਐਡੀ ਦੂਰ ਧੱਕੇ ਵੀ ਖਾਣ ਜਾਣਾ, ਫਿਰ ਐਡੀ ਦੂਰੋਂ ਆ ਕੇ ਵੀ ਮਾਲ ਮਾੜਾ ਮਿਲਿਆ ਲਿਆਂਦਾ ਤਾਂ ਫਿਰ ਫਾਇਦਾ ਵੀ ਕੀ ਆ ਹਨਾ।
ਹੂੰ ਹਾਂ, ਲੈ ਇੱਥੋਂ ਦੇਖੋ ਥਣਾਂ ਦਾ ਗੈਪ ਦੇਖੋ ਮਿੱਤਰੋ ਕਿੰਨਾ ਹੈ।
ਹਾਂ, ਜਿਵੇਂ ਆਪਾਂ ਢਾਈ ਤਿੰਨ ਸੌ ਕਿਲੋਮੀਟਰ ਜਾਂਦੇ ਆ, ਫਿਰ ਮਾਲ ਮਾੜਾ ਲਿਆ ਕੇ ਫਿਰ ਉਹਦਾ ਕੋਈ ਆਈਡੀਆ ਨਹੀਂ ਬਈ ਯਾਰ ਹਨਾ।
ਹੂੰ ਹਾਂ, ਪੰਜ ਨੰਬਰ ਕੱਟੀ ਆ ਗਈ ਤਾਰੀ, ਕਿੰਨੀ ਉਮਰ ਦੀ ਆ ਗਈ?
ਜੀ ਵੀਰੇ, ਇਹ ਵੀਰੇ ਡੇਢ ਤੋਂ ਪੌਣੇ ਦੋ ਸਾਲ ਦੇ ਵਿੱਚ ਆ ਕੱਟੀ ਹਨਾ।
ਠੀਕ ਆ ਠੀਕ ਆ।
ਹਾਂਜੀ ਹਾਂ, ਹੁਣ ਇੱਥੋਂ ਲੱਖੇ ਦਾ ਕੱਟੀ ਦਾ ਸ਼ਿੰਗਾਰ ਚੈੱਕ ਕਰਾ, ਬੜਾ ਸੋਹਣਾ ਸ਼ਿੰਗਾਰ ਸ਼ਿੰਗੂਰ ਲੱਗਿਆ ਵਾ ਹਨਾ ਜੀ।
ਹੂੰ ਬਿਲਕੁਲ।
ਤੇ ਵਜਨ ਬੁਜਨ ਵੀ ਉਮਰ ਦੇ ਮੁਤਾਬਕ ਮਾਲਕ ਦੀ ਕਿਰਪਾ ਨਾਲ ਬਹੁਤ ਸੋਹਣਾ ਲੱਗਿਆ ਵਾ ਹਨਾ।
ਹੂੰ ਬਾਕੀ ਕੱਟਾਂ ਸਾਰਾ ਰਾਜ ਹੀ ਆ ਨਾ ਤਾਰੀ ਲਿਸਟ ਦਾ।
ਬਾਈ ਯਾਰ ਲਿੱਸੀ ਤਾਂ ਲਿਆਉਣ ਦਾ ਹੀ ਕੋਈ ਆਈਡੀਆ ਨਹੀਂ ਲੱਖੇ ਯਾਰ ਬਾਈ ਹਨਾ, ਕੀ ਫਾਇਦਾ ਯਾਰ, ਸੌਖੀ ਤੁਰ ਪੈਣਾ।
ਹੂੰ ਇਹਨੇ ਯਾਨੀ ਤੁਰੀ ਤਰਾਈ ਨੇ ਸੌਖੀ ਤੁਰ ਪੈਣਾ।
ਇਹਨੂੰ ਕੋਈ ਫੀਡ ਦੀ ਜਾਂ ਹੋਰ ਕੋਈ ਬਾਹਲੀ ਜ਼ਰੂਰਤ ਨਹੀਂ, ਜਿਆਦੇ ਲਿੱਸੇ ਪਸ਼ੂ ਨੂੰ ਫੀਡ ਪਾਓ ਜੀ, ਆਹ ਕਰੋ ਜੀ, ਦਾਣਾ ਵੱਧ ਸਿੱਟੋ।
ਹਾਂ, ਪਹਿਲਾਂ ਹਾਂ ਉਹਨੂੰ ਸੈੱਟ ਕਰਨਾ ਪਊ।
ਹੁਣ ਤੂੰ ਐ ਮੰਨ ਕੇ ਚੱਲ ਇਹਨੇ ਵੀ ਦੋਵਾਂ ਤਿੰਨਾਂ ਮਹੀਨਿਆਂ 'ਚ ਕਿਸੇ ਚੰਗੇ ਘਰੇ ਜਾਵੜੀ, ਦੋਵਾਂ ਢਾਈਆਂ ਮਹੀਨਿਆਂ ਦੇ ਵਿੱਚ ਕਰਮ ਵਾਲੀ ਨੇ ਟੀਕਾ ਲੈ ਲੈਣਾ ਹਨਾ।
ਬਿਲਕੁਲ ਬਿਲਕੁਲ।
ਹਾਂ
ਹੂੰ ਪਿੱਛੋਂ ਬਾਂਤਰ ਸੋਹਣੀ ਕੱਟੀ ਦੀ, ਪੁੜੇ ਪਾੜੇ ਦੇਖ ਸਕਦੇ ਹੋ ਚੰਗੇ ਲੱਗੇ ਹੋਏ ਆ।
ਜੀ
ਤੇ ਬਾਕੀ ਤੁਹਾਨੂੰ ਬੰਨ ਕੇ ਥਣਾਂ ਦੀ ਬਾਤ ਇਹ ਵੀ ਦਿਖਾ ਦਿੰਦੇ ਆਪਾਂ।
ਜੀ ਵੀਰੇ,
ਲੈ ਚਾਰ ਥਣ ਨੇ ਮਿੱਤਰੋ ਤੇ ਸੋਹਣੇ ਗੈਪ 'ਚ ਦੇਖ ਲਓ ਇੱਥੋਂ, ਠੀਕ ਹੈ। ਤੇ ਇਹ ਸੀ ਪੰਜ ਨੰਬਰ ਕੱਟੀ, ਤੇ ਹੁਣ ਆ ਗਈ ਆਪਣਾ ਕੱਟੀ ਆਪਣੇ ਕੋਲ ਛੇ ਨੰਬਰ।
ਛੇ ਨੰਬਰ ਵੀਰੇ, ਛੇ ਨੰਬਰ ਕੱਟੀ ਦਾ ਵਾ। ਕੱਟੀ ਕਾਹਦੀ ਆ ਨਾ ਲਖਿਆ, ਤੋਹਫਾ ਹੀ ਆ ਇਹ।
ਹੂੰ
ਜਿਵੇਂ ਤੂੰ ਨੰਬਰ ਦਿੰਦਾ ਹੁੰਦਾ ਵੀ ਨੰਬਰ ਆ, ਇਹ ਅੱਜ ਤੂੰ ਇਹਨੂੰ ਨੰਬਰ ਦੇਂਗਾ।
ਹਾਂ ਲੈ
ਤੂੰ ਐ ਰੱਖ ਲੈ ਵੀ ਕੱਟੀ ਆਏ ਆ ਜਿਵੇਂ ਡਾਈ ਕਰੀ ਹੁੰਦੀ ਆ ਕਾਲੀ ਸ਼ਾਹ, ਸਮਝਿਆ ਕਿ ਨਹੀਂ?
ਬਿਲਕੁਲ ਬਿਲਕੁਲ। ਪਹਿਲਾਂ ਮੈਨੂੰ ਐ ਲੱਗਾ ਕੱਟਾ ਖੜਾ ਕਿਤੇ ਅੰਦਰ ਇਹ।
ਨਹੀਂ ਤੂੰ ਐ ਦੇਖ ਵੀ ਕੱਟੀ ਦਾ ਸ਼ਿੰਗਾਰ ਦੇਖ, ਕੱਟੀ ਦਾ ਸਰੀਰ ਦੇਖ ਹਨਾ, ਕੱਟੀ ਦਾ ਰੰਗ ਦੇਖ, ਬਹੁਤ ਸੋਹਣਾ।
ਹੂੰ
ਸ਼ਿੰਗਾਰ ਸ਼ਿੰਗੂਰ ਵੀ ਦੇਖ ਲੱਖੇ, ਬਹੁਤ ਸੋਹਣਾ ਲੱਗਿਆ, ਸਿੰਗ ਬਹੁਤ ਸੋਹਣਾ ਲੱਗਿਆ ਕੱਟੀ ਨੂੰ, ਬੂਥ ਬਾਥ ਬਹੁਤ ਲੰਮੀ ਆ ਕੱਟੀ ਦੀ, ਸਮਝੇ ਕਿ ਨਹੀਂ?
ਸਿੰਗ ਬਹੁਤ ਸੋਹਣੇ ਲੱਗੇ ਵੇ। ਹਾਂ ਬਿਲਕੁਲ ਬਿਲਕੁਲ। ਬਾਕੀ ਹੂੰ ਝੋਲੀ ਉਦੋਂ ਚੰਗੀ, ਥੱਲੇ ਥਾਣ ਤੁਹਾਨੂੰ ਬਹੁਤ ਸੋਹਣੇ ਲੱਗੇ ਹੋਏ ਆ ਤੇ।
ਬਾਕੀ ਤੇਰੇ ਪਿੱਠ ਪੁੜਾ ਬਹੁਤ ਜ਼ਿਆਦਾ ਚੌੜਾ ਕਰਮ ਵਾਲੀ ਦਾ, ਬਹੁਤ ਸੋਹਣੇ ਲੱਗੇ ਆ ਬਾਈ, ਬਹੁਤ ਸੋਹਣੇ ਲੱਗੇ।
ਹਾਂ, ਤੇ ਇੱਥੋਂ ਸਾਰੀ ਢਾਂਚਾ ਤੁਹਾਨੂੰ ਤੁਰੀਆਂ ਦਿਖਾ ਦਿੰਦੇ ਆਪਾਂ। ਤੋਰ ਤੋਰ ਦੀ ਖੁੱਲੀ ਹੈਗੀ ਕੱਟੀ।
ਜੀ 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 ਜੀ
ਇਹ ਹੈਗੀ ਕੱਟੀ ਮਿੱਤਰੋ ਛੇ ਨੰਬਰ ਕੱਟੀ ਆ।
ਜੀ ਵੀਰੇ, ਇਹ ਡੇਢ ਕੁ ਸਾਲ ਦੀ ਹੈ ਵੀਰੇ, ਮਾਲਕਾਂ ਦੇ ਦੱਸਣ ਮੁਤਾਬਕ ਡੇਢ ਸਾਲ ਦੀ ਕੱਟੀ ਹੈ ਹਨਾ।
ਲਗਭਗ ਉਮਰ ਕਿੰਨੀ ਕੁ ਤਾਰੀ ਹੋਊ? ਡੇਢ ਕੁ ਸਾਲ ਦੀ। ਹਾਂ, ਡੇਢ ਕੁ ਸਾਲ ਦਾ ਮੂੰਹ ਜਿਹਾ ਲੱਗਦਾ। ਹੂੰ
ਗਾਹਾਂ ਭਰਾ ਨੇ ਜਿਹੜੇ ਨੇ ਲੈਣੀ ਉਹ ਇਹਨੂੰ ਜਿੰਨੇ ਟਾਈਮ ਦੀ ਮਰਜ਼ੀ ਮੰਨ ਸਕਦਾ, ਪਰ ਮਾਲਕਾਂ ਦੇ ਦੱਸਣ ਮੁਤਾਬਕ ਇਹ ਛੇ ਨੰਬਰ ਕੱਟੀ ਡੇਢ ਸਾਲ ਦੀ ਆ।
ਹਾਂ, ਡੇਢ ਕੁ ਸਾਲ ਦੀ ਆ। ਠੀਕ ਆ ਜੀ।
ਜੀ ਵੀਰੇ,
ਅੱਗੇ ਗਿਆ ਆਪਣਾ ਕੱਟੀ ਸੱਤ ਨੰਬਰ ਤੇ ਅੱਠ ਨੰਬਰ, ਬਹੁਤ ਸ਼ੌਕੀਨ ਕੱਟੀਆਂ।
ਜੀ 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 ਜੀ,
ਤੇ ਸੱਤ ਨੰਬਰ ਕੱਟੀ ਤੁਹਾਨੂੰ ਪਹਿਲਾਂ ਇਸ ਪਹਿਲਾਂ ਖੜੀ ਦਾ ਮੂੰਹ ਦਿਖਾਵਾਂ, ਲੈ ਸਿੰਗ ਦੇਖਿਓ।
ਬਹੁਤ ਜ਼ਿਆਦਾ ਸੋਹਣਾ ਸ਼ਿੰਗਾਰ ਲੱਗਿਆ ਲੱਖੇ, ਬਹੁਤ ਜ਼ਿਆਦਾ।
ਹੂੰ ਬਹੁਤ ਚੰਗੀ ਹੈ ਨਾ।
ਇਹ ਨਾ ਕੱਟੀ ਆਪਾਂ ਲਈ ਆ ਡੈਰੀ ਚੋਂ, ਕੱਟੀ ਥੋੜੀ ਜਿਹੀ ਡਰਦੀ ਆ, ਮੂਰੀ ਦੀ ਵੱਧ ਔਲ ਕਰਦੀ ਆ, ਹੋਰ ਕੁਛ ਨਹੀਂ, ਇਹ ਥੋੜੀ ਡਰਦੀ ਵੱਧ ਆ।
ਹੂੰ ਅੱਛਾ। ਹੂੰ
ਝੋਲੀ ਝੋਲੀ ਤਾਂ ਬਾ ਕਮਾਲ ਹੀ ਲੱਗੀ ਵੇ। ਤੇ ਦੂਜੀ ਗੱਲ ਲੱਖੇ, ਇਹ ਸਾਰੀ ਜੈਡ ਬਲੈਕ ਆ ਵੀਰੇ।
ਹੂੰ ਜੈਡ ਬਲੈਕ ਸੱਤ ਨੰਬਰ ਕੱਟੀ ਬਿਲਕੁਲ ਸਾਰੀ ਸ਼ਾਹ ਕਾਲੀ ਆ ਗਈ।
ਹਾਂ, ਇਹਦੇ ਕੋਈ ਵੀ ਵਾਲ ਆ ਜਿਹੜਾ ਚਿੱਟਾ ਨਹੀਂ, ਆਹ ਬਸ ਜਿਹੜਾ ਰੰਗ ਜਾਂ ਤੁਹਾਨੂੰ ਐ ਲੱਗਦਾ ਵੀ ਇਹ ਡੈਰੀ ਦੇ ਵਿੱਚੋਂ, ਹਾਂ ਇਹ ਡੈਰੀ ਚੋਂ ਆਉਣ ਕਾਰਨ ਆ, ਹੋਰ ਕੋਈ ਨਹੀਂਗਾ ਹਨਾ।
ਹਾਂ, ਲਾਲੀ ਜੀ ਹੁੰਦੀ ਹੈ ਨਾ। ਹੂੰ ਬਿਲਕੁਲ ਬਿਲਕੁਲ।
ਹਾਂ,
ਲੈ ਇੱਥੋਂ ਉਮਰ ਮਤਲਬ ਇਹ ਵੀ ਡੇਢ ਕੁ ਸਾਲ ਦੀ ਲੱਗਦੀ ਨਾ।
ਇਹ ਵੀ ਲਗਭਗ ਇੱਥੇ ਜੀ ਹੈ ਵੀਰੇ। ਤੂੰ ਹੁਣ ਇੱਥੋਂ ਸ਼ਿੰਗਾਰ ਦਿਖਾ ਕੱਟੀ ਦਾ, ਸਿਰ ਸੁਰ ਦੇਖ, ਸਿੰਗ ਦੇਖ, ਬਹੁਤ ਸੋਹਣਾ ਲੱਗਿਆ, ਬਹੁਤ ਕੁੰਡਾ ਸਿੰਗ ਲੱਗਿਆ ਹਨਾ।
ਹੂੰ ਬਹੁਤ ਸੋਹਣੀ, ਬਹੁਤ ਸੋਹਣੀ ਹੈ। ਬਿਲਕੁਲ ਬਿਲਕੁਲ।
ਜੀ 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 ਵੀਰੇ,
ਤੇ ਸਾਰੀ ਮਿੱਤਰੋ ਸਾਰੀ ਜੈਡ ਬਲੈਕ ਆਪਾਂ ਇਹਦੀ ਸ਼ਾਹ ਕਾਲੀ ਆ ਗਈ, ਥਾਣੇ ਚਾਰ ਹੈ ਤੇ ਰਿੰਗ ਸਿੰਗ ਹੈ।
ਜੀ ਜੀ, ਜਮਾ ਰਿੰਗ ਸਿੰਘ
ਤੇ ਕੱਦ ਕਾਠ ਤੇ ਪੁੱਠ ਦੀ ਬਣਤਰ, ਸਰੀਰ ਦੀ ਬਣਤਰ, ਉਮਰ ਹਿਸਾਬ ਨਾਲ ਬਹੁਤ ਸੋਹਣੀ ਹੈਗੀ।
ਬਹੁਤ ਸੋਹਣੀ ਵੀਰੇ, ਬਹੁਤ ਸੋਹਣੀ
ਹਾਂ, ਇਹ ਸੀ ਕੱਟੀ ਆਪਣੇ ਕੋਲ ਸੱਤ ਨੰਬਰ।
ਜੀ
ਅੱਗੇ ਦਿਖਾ ਮੈਂ ਤੁਹਾਨੂੰ ਕੱਟੀ ਮਿੱਤਰੋ ਆਪਾਂ ਅੱਠ ਨੰਬਰ, ਬਿਲਕੁਲ ਗੋਲ ਪੁੱਠੇ ਦੀ।
ਜੀ।
ਮਤਲਬ ਡੇਢ ਸਾਲ ਦੀ ਇਹ ਹੋਣੀ ਹੈ ਨਾ?
ਇਹ ਵੀਰੇ ਸਵਾ ਸਾਲ ਦੀ ਕੱਟੀ, ਮਾਲਕਾਂ ਦੇ ਦੱਸਣ ਮੁਤਾਬਕ ਨਾ ਸਵਾ ਸਾਲ ਦੀ ਆ ਲੱਖੇ।
ਹਾਂ ਬਸ ਜਾ। ਹੂੰ
ਤੇ ਹੁਣ ਇੱਥੋਂ ਹੀ ਤੂੰ ਕੱਟੀ ਦਾ ਸ਼ਿੰਗਾਰ ਦਿਖਾ ਦੇ ਤੇ ਪਿੱਠ ਪੁੜਾ ਦਿਖਾਈ ਕੱਟੀ ਦਾ ਕਿੱਡਾ ਜ਼ਿਆਦਾ ਚੌੜਾ ਹਨਾ।
ਬਿਲਕੁਲ ਬਿਲਕੁਲ, ਬਹੁਤ ਸ਼ੌਕੀਨ ਆ ਕੱਟੀ।
ਦੇਖ ਉਮਰ ਦੇ ਮੁਤਾਬਕ ਵਜਨ ਵਜੂਦ ਗੋਲ ਮਟੋਲ ਦੇਖ ਕਿੰਨੀ ਆ।
ਉਮਰ ਲੋੜ ਤੋਂ ਵੱਧ ਹੈ ਉਮਰ ਦੇ ਹਿਸਾਬ ਨਾਲ।
ਹਾਂ, ਹੁਣੇ ਤੂੰ ਐ ਦੇਖ ਲੈ ਵੀ ਕਿੰਨੀ ਚੌੜੀ ਪਈ ਆ ਲੱਖੇ ਪਿੱਛੇ ਤੋਂ ਕੱਟੀ, ਐਡੀ ਛੇਤੀ ਪੈਦਾ ਨਹੀਂ ਹੁੰਦੀ।
ਹੂੰ ਨਹੀਂ ਹੁੰਦੀ।
ਜਿਵੇਂ ਆਪਾਂ ਕਹਿ ਦਿੰਦੇ ਆ ਵਿੱਚ ਭਰਾ ਬਹੁਤ ਆ ਜਿਹੜੇ ਸੰਭਾਈ ਰੱਖਦੇ ਆ, ਪਰ ਹਰ ਇੱਕ
ਤੇ ਪੂਛ ਦੇਖੋ ਮਿੱਤਰੋ ਨਾ, ਜਿਵੇਂ ਅਸੀਂ ਜਿਵੇਂ ਰੱਸੀ ਹੁੰਦੀ ਆ, ਜਿਵੇਂ ਪਤਲੀ ਪਤਲੀ।
ਰੱਸੀ ਹੁੰਦੀ ਆ। ਤੇ ਲੱਖੇ ਦੀ ਤੂੰ ਝੋਲੀ ਦਿਖਾ ਇੱਥੇ ਖੜ ਕੇ, ਬਹੁਤ ਜ਼ਿਆਦਾ ਸੋਹਣੀ ਝੋਲੀ ਲੱਗੀ ਵੀ ਆ ਕਰਮ ਵਾਲੀ ਨੂੰ, ਬਹੁਤ ਜ਼ਿਆਦਾ ਸੋਹਣੀ। ਕੱਟੀਆਂ ਦੀ ਸਾਰੀਆਂ ਦੀ ਝੋਲੀ ਚੰਗੀ ਆ, ਪਰ ਇਹਦੀ ਉਮਰ ਦੇ ਮੁਤਾਬਕ ਬਹੁਤ ਹੀ ਜ਼ਿਆਦਾ ਚੰਗੀ ਝੋਲੀ ਲੱਗੀ।
ਸਹੀ ਗੱਲ ਆ, ਬਹੁਤ ਚੰਗੀ ਹੈ ਨਾ।
ਸਹੀ ਹੈ ਨਾ?
ਹੂੰ ਸੋਹਣੇ ਗੈਪ ਚ ਲੱਗਿਆ ਥਣ ਪੂਰੇ, ਘੈਂਟ ਆ ਕੱਟੇ ਅੱਠ ਨੰਬਰ।
ਹਾਂ, ਕਿਉਂਕਿ ਲੱਖੇ ਆਪਾਂ ਰੱਬ ਤੋਂ ਡਰ ਕੇ ਕਹਿੰਦੇ ਆ ਬਈ ਜਿਹੜਾ ਜਾਨਵਰ ਹੈ ਨਾ ਉਹ ਮਾਂ ਪਿਓ ਦੇਖ ਕੇ ਫੇਰ ਲੈਂਦੇ ਆ, ਮਾਂ ਦੇਖਦੇ ਆ ਹਨਾ, ਪਿਓ ਤਾਂ ਅਗਲਾ ਕਹਿੰਦਾ ਜਿਹੜੀ ਦਾ ਕਹਿੰਦਾ ਆਪਾਂ ਉਸੇ ਦਾ ਹੀ ਮੰਨ ਲੈਂਦੇ ਆ ਹਨਾ, ਪਰ ਆਪਾਂ ਮਾਂ ਜ਼ਰੂਰ ਦੇਖ ਕੇ ਲੈਂਦੇ ਆ ਵੀ ਯਾਰ ਇਹ ਕਿੰਨਾ ਕੁ ਦੁੱਧ ਦਿੰਦੀ ਹੈ ਇਹਦੀ ਮਾਂ, ਕੀ ਆ ਕੀ ਨਹੀਂ ਹਨਾ, ਤਾਂ ਆਪਾਂ ਤਸੱਲੀ ਜੀ ਲੈ ਲੈਂਦੇ ਹੁੰਦੇ ਬਈ ਯਾਰ ਗਾਰੰਟੀ ਜੀ ਇਹੋ ਜਿਹੇ ਕੰਮ ਦੀ ਯਾਰ ਹਨਾ।
ਹੂੰ ਹੂੰ ਹਾਂ ਹਾਂ ਬਿਲਕੁਲ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਹਾਂ
ਤੇ ਇਹ ਸੀ ਕੱਟੀ ਮਿੱਤਰੋ, ਆਪਣੇ ਕੋਲ ਅੱਠ ਨੰਬਰ ਕੱਟਾਂ ਗਈਆਂ ਨਿੱਬੜ ਆਪਣੇ ਕੋਲੇ। ਤੇ ਹੁਣ ਦਿਖਾਵਾਂ ਤੁਹਾਨੂੰ ਨੌ ਤੇ ਦਸ ਨੰਬਰ ਕੱਟੇ।
ਜੀ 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 ਨਾ ਪਤਾ ਹੀ
ਆਹ ਹੈ ਕੱਟਾ ਮਿੱਤਰੋ ਨੌ ਨੰਬਰ ਤੇ। ਉਮਰ ਤਾਂ ਮੈਨੂੰ ਤਾਰੀ ਕੱਟੇ ਛੋਟੀ ਲੱਗਦੀ ਨੌ ਨੰਬਰ ਦੀ,
ਇਹ ਵੀਰੇ ਚੌਦਾਂ ਕੇ ਪੰਦਰਾਂ ਮਹੀਨਿਆਂ ਦਾ ਮਾਲਕਾਂ ਨੇ ਦੱਸਿਆ ਜਿਹੜਾ ਕੁੱਲ ਹੀ।
ਮਸਾਂ ਹੀ ਹੋਊ।
ਤੇ ਹੁਣ ਤੂੰ ਕੱਟਾ ਇਹ ਵੀ ਦੇਖ ਲੈ ਵੀ ਕਾਲਾ ਸੂਫ ਵਰਗਾ ਤੇ ਕੱਦ ਕਾਠ ਦੇਖ ਕੱਟੇ ਦਾ ਕਿੱਡਾ,
ਹਾਂ ਤੇ ਪਹਿਲਾਂ ਪੈਰ ਦੇਖੋ, ਮੈਂ ਲੱਤਾਂ ਦੇਖੋ ਬਿਲਕੁਲ ਸਿੱਧੀਆਂ ਮੁਰਾ ਵਾਲੀਆਂ।
ਜਿਵੇਂ ਤੂੰ ਕਹਿੰਦਾ ਹੁੰਦਾ ਨਾ ਵੀ ਇਹ ਨਵਾਇਸ਼ੀ, ਇਹ ਉਹ ਚੀਜ਼ ਆ ਲੱਖੇ। ਤੂੰ ਕੱਟਾ ਹੁਣ ਤੂੰ ਐ ਦੇਖ ਇਧਰੋਂ ਤੁਰਦਾ ਤਰਦਾ ਦੇਖੀ, ਕਿਉਂਕਿ ਕੱਟੇ ਦੇ ਸਿੰਗ ਦੱਸਦੇ ਆ, ਕੱਟੇ ਦਾ ਮੂੰਹ ਦੱਸਦਾ ਵੀ ਕੱਟੇ ਦੀ ਉਮਰ ਕਿੰਨੀ ਕਾ। ਜਿਹੜਾ ਪਾਰਖੂ ਬੰਦਾ ਉਹ ਤਾਂ ਐਂ ਦੱਸ ਦੂਗਾ ਵੀ ਹਾਂ ਇਹਦੀ ਉਮਰ ਇੰਨੀ ਆ ਹਨਾ।
ਹਾਂ ਬਿਲਕੁਲ, ਮੂੰਹ ਦੱਸਦਾਗਾ।
ਤੂੰ ਦੇਖ
ਹੂੰ ਤੇ ਬਾਕੀ ਰਾਜੀ ਤੇ ਗੋਲ ਥੱਲਿਓਂ ਸਾਫ਼, ਬਹੁਤ ਚੰਗਾ ਕੱਟਾਗਾ।
ਜੀ ਜੀ, ਨਲਾਂ ਨੁਲਾਂ ਦਾ ਬਹੁਤ ਸਹੀ ਆ ਲੱਖੇ ਕੱਟਾ, ਬਹੁਤ ਜ਼ਿਆਦੇ।
ਜੇ ਕਿਸੇ ਭਰਾ ਨੇ ਮਤਲਬ ਵੀ ਹਾਂ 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 ਤੇ ਕਿਸੇ ਭਰਾ ਨੇ ਘਰੇ ਰੱਖਣਾ।
ਹੁਣ ਕੋਈ ਝੂਠ ਮਰਾਉਣ ਨੂੰ ਤਾਂ ਜਿੰਨਾ ਮਰਜ਼ੀ ਮਰਾਈ ਜਾਵੇ, ਮਾਲਕਾਂ ਨੇ ਦੱਸਿਆ ਚੌਵੀ ਕਿਲੋ ਸੱਤ ਸੌ ਗ੍ਰਾਮ ਲਾਈਵ ਚਵਾਈ ਇਹਦੀ ਮਾਂ ਦਾ ਰਿਕਾਰਡ ਆ ਇਹ ਕੱਟੇ ਦੀ ਦਾ।
ਹਾਂ ਅੱਛਾ, ਇਹ ਕੱਟੇ ਦਾ ਤੇ ਸੀਮਾ ਰਿਕਾਰਡ ਦਾ ਨਹੀਂ ਪਤਾ ਆਪ ਨੂੰ ਵੀ ਪਿਓ।
ਸੀਮਨ ਰਿਕਾਰਡ ਉਹਨਾਂ ਨੇ ਦੱਸਿਆ ਬਈ ਸਰਕਾਰੀ ਸੀਮਨ ਤੋਂ ਅਸੀਂ ਡਾਕਟਰ ਤੋਂ ਟੀਕਾ ਭਰਾਇਆ ਸੀ, ਐ ਨਹੀਂ ਪਤਾ ਵੀ ਕਿਹੜੇ ਦਾ ਕਿਹੜੇ ਦਾ ਨਹੀਂ, ਇਹ ਆਪਾਂ ਝੂਠ ਮਾਰ ਕੇ ਨਹੀਂ ਦੇਣਾ ਵੀ ਜੀ ਇਹ ਫਲਾਨੇ ਦਾ ਜੀ ਇਹ ਢਿਉਂਕੇ ਦਾ, ਉਹਦਾ ਕੋਈ ਆਈਡੀਆ ਨਹੀਂ।
ਠੀਕ ਆ। ਹੂੰ
ਪਰ ਮਾਲਕਾਂ ਨੇ ਇਹ ਸਹੁੰ ਖਾ ਕੇ ਦਿੱਤੀ ਆ ਵੀ ਚੌਦਾਂ ਕਿਲੋ ਸੱਤ ਸੌ ਗ੍ਰਾਮ ਲਾਈਵ ਚਬਾਈ ਹੋਈ ਵੀ ਇਹਦੀ ਮਾਂ ਦੀ, ਸਮਝੇ ਕਿ ਨਹੀਂ?
ਠੀਕ ਹੈ, ਸੋਹਣਾ ਬਹੁਤਾ ਕੱਟਾ ਯਾਰ ਨਾ।
ਬਾਕੀ ਸਿਰੇ ਤੂੰ ਆਪ ਹੀ ਦੇਖ ਲੈ ਲੱਖੇ, ਹੁਣ ਇਹੋ ਜਿਹੇ ਕੱਟੇ ਦਾ ਆਪਾਂ ਸੀਮਨ ਵਗੈਰਾ ਕੀ ਪੁੱਛਾਂਗੇ ਯਾਰ ਹਨਾ ਹਨਾ।
ਹਾਂ ਬਿਲਕੁਲ ਬਿਲਕੁਲ। ਇਹਦਾ ਪੁੱਠਾ ਪੱਠਾ ਦੇਖਿਓ।
ਬਾਕੀ ਜਿਹੜੇ ਭਰਾ ਨੇ ਸਾਂਭ ਲਿਆ ਉਹ ਦੱਸੂਗਾ ਕਿਸੇ ਟਾਈਮ ਵੀ ਮੈਂ ਹਾਂ ਹੈਗਾ ਹਨਾ, ਪਾਲਿਆ ਸੀ ਜੀ ਵੀਰੇ
ਹਾਂ ਵੀ ਝੋਟਾ ਪਾ ਲਿਆ ਸੀ ਬਾਈ ਮੈਂ ਘਰੇ। ਹੂੰ ਲੈ ਸੀਗਾ ਮਿੱਤਰੋ ਕੱਟਾ ਇੱਕ ਨੰਬਰ ਆ, ਟੋਟਲ ਨਗਾ ਚ ਨੌ ਨੰਬਰ ਲੱਗ ਗਿਆ ਇਹਦਾ।
ਜੀ।
ਠੀਕ ਹੈ, ਤੇ ਅੱਗੇ ਤੁਹਾਨੂੰ ਦਿਖਾਵਾਂ ਦੋ ਨੰਬਰ ਕੱਟਾ ਤੇ ਟੋਟਲ ਨਗਾ ਦੇ ਵਿੱਚੋਂ ਦਸ ਨੰਬਰ।
ਦਸ ਨੰਬਰ ਹੋਊਗਾ ਵੀਰੇ।
ਤੇ ਸਿੰਗ ਦੇ ਲਓ ਪਹਿਲਾਂ ਕੱਟੇ ਦੇ, ਕਿੰਨੀ ਉਮਰ ਦਾ ਹੈਗਾ? ਦੋ ਸਾਲ ਦੇ ਨੇੜੇ।
ਇਹ ਵੀਰੇ ਹੈਗਾ ਦੋ ਸਾਲ ਦੇ ਨੇੜੇ ਤੇ, ਪਰ ਕੱਟੀਆਂ ਲਾਉਂਦਾ ਵੀਰੇ ਇਹ।
ਦੰਦੋਂ ਕਿਵੇਂ ਲੱਗਦਾ? ਅੱਛਾ, ਤੇ ਦੰਦੋਂ ਖੀਰਾ ਕਾ?
ਹਾਂ, ਝੋਟੀਆਂ ਕੱਟੀਆਂ ਲਾਉਂਦਾ। ਉਹਨਾਂ ਦਾ ਉਹਨਾਂ ਨੇ ਕਿਹਾ ਸੀ ਵੀ ਅਸੀਂ ਇੱਕ ਦੋ ਵਾਰੀ ਇਹ ਛੱਡਿਆ ਵੀਰੇ, ਠੀਕ ਹੈ ਕਿ ਨਹੀਂ?
ਹੂੰ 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 ਦੰਦ ਛਟਿਆ ਦਾ ਕਿ ਨਹੀਂ?
ਨਾ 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 ਵੀਰੇ, ਖੀਰਾ ਮੂੰਹੋਂ ਖੀਰਾ, ਮੂੰਹੋਂ ਖੀਰਾ।
ਖੀਰਾ ਖੀਰਾ, ਓਕੇ। ਤੇ ਆ ਵੀ ਸਾਰਾ ਕਾਲਾ ਹੀ ਹੈ ਨਾ?
ਆ ਇਹ ਇਹ ਸ਼ਾਹ ਜੱਡ ਬਲੈਕ ਹੈ ਵੀਰੇ ਬਿਲਕੁਲ। ਇਹਨੇ ਨਾ ਕੱਟੇ ਨੇ ਆ ਕੇ ਲੱਖੇ ਜੀ ਜਾਣੀ ਲਾਇਆ ਨਾ ਪਤਾ।
ਹੂੰ ਹੂੰ ਲੈ ਇੱਥੋਂ ਮੋੜ ਲਿਆ ਬੋਚ ਕੇ ਥੋੜਾ ਉੱਪਰ ਆ ਕਰ ਜਾਂਦਾ।
ਹਾਂ, ਉਪਰਾ ਕਰ ਜਾਂਦਾ ਪਸ਼ੂ, ਤੈਨੂੰ ਪਤਾ ਹੀ ਆ ਕੱਟਾ ਚੀਜ਼ ਹੀ ਇਹੋ ਜਿਹੀ ਆ, ਜੇ ਤਾਂ ਆ ਕੇ ਦਿਲ ਲਾ ਗਿਆ ਫੇਰ ਤਾਂ ਪੌਂ ਬਾਰਾਂ ਨਹੀਂ, ਜੇ ਛੇਤੀ ਨਾ ਹੌਲੀ ਹੌਲੀ ਦਿਲ ਧਰਦਾ ਹੁੰਦਾ ਕੱਟਾ ਜਿਹੜਾ।
ਹੂੰ ਹੂੰ ਹਾਂ ਹਾਂ ਨਹੀਂ, ਹੌਲੀ ਹੌਲੀ ਜੀ ਲਾ। ਹੂੰ ਮੈਂ ਲਿਆ ਜਦੋਂ ਮੇਰੇ ਵਾਲੇ ਪੂਰੇ ਮਹੀਨੇ ਜੀ ਲਾਇਆ ਸੀਗਾ, ਮਹੀਨਾ ਐ ਲੱਗੇ ਘਟੀ ਜਾਂਦਾ ਕੱਟਾ,
ਤੇ ਇਹਨੇ ਜੀ ਹਾਂ, ਮੈਂ ਤੈਨੂੰ ਉਹੀ ਕਹਿ ਰਿਹਾ ਵੀ ਪੈਸੇ ਪੱਠੇ ਖਾਈ ਜਾਂਦਾ ਵੀ ਉਹਨੇ ਨਹੀਂ ਖਾਂਦਾ, ਜਗੜੇ ਜੇ ਰਹਿੰਦੇ ਆ।
ਆ ਜਕੜੇ ਜਿਹੇ ਰਹਿੰਦੇ ਹੈਗੇ।
ਕੱਟਾ ਜਿੱਦੇ ਲਿਆਂਦਾ ਉਹਦੇ ਬਹੁਤ ਰਾਜੀ ਸੀ, ਸੁੱਖ ਨਾਲ ਦੋ ਤਿੰਨ ਦਿਨ ਹੋ ਗਏ ਮਾਲ ਆਏ ਨੂੰ ਹਨਾ, ਤੇ ਕੱਟਾ ਬੜਾ ਰਾਜੀ ਸੀਗਾ, ਪਰ ਕੱਟਾ ਆਏ ਆ ਵੀ ਹੁਣ ਥੋੜਾ ਜਿਹਾ।
ਹੂੰ ਹਾਂ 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 ਠੀਕ ਆ, ਸਹੀ ਨਾ। ਹੱਥ ਮਿੱਤਰੋ ਵੱਜੀ ਵੇਲਾ ਕੱਟੇ ਦੇ, ਸਿੰਗ ਬਿਲਕੁਲ ਰਿੰਗ ਆ ਗਿਆ ਤੇ ਕਾਲਾ ਸਾਰਾ ਸ਼ਾਹ ਆ ਗਿਆ, ਕਾਲਾ ਸ਼ਾਹ ਕਾਲਾ ਜਿਵੇਂ ਕਹਿ ਦਿੰਦੇ ਆ।
ਜੀ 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 ਵੀਰੇ ਜੀ, ਹਾਂ
ਤੇ ਥੱਲੇ ਤੁਹਾਨੂੰ ਕੱਟਾ ਥੱਲੇ ਨਾਲਾ ਨਾਲਾ ਬਹੁਤ ਸਾਫ਼ ਆਗਾ, ਇਹ ਨਹੀਂ ਹਾਂ ਥੱਲੇ ਵੀ ਸਾਫ਼ ਆ ਕੱਟਾ, ਬਾਕੀ ਪੁੱਠਾ ਪੱਠਾ।
ਬਹੁਤ ਜ਼ਿਆਦਾ ਚੰਗਾ ਅਗਲਾ ਖੇ ਨਾਲਾ ਨਲਾ ਨੂਲਾ ਦਾ ਤਾਂ ਬਹੁਤ ਜ਼ਿਆਦਾ ਘੈਂਟ ਆ ਹਨਾ।
ਹੂੰ ਤੇ ਮੁੱਲ ਵਾੜੀ ਫਿਰ ਤਾਰੀ ਸਾਰਿਆਂ ਦੀ ਫੋਨ ਤੇ ਹੀ ਕਰਨੇ ਹੁੰਦੇ ਆਪਾਂ ਤਾਂ।
ਬਾਕੀ ਸਿਰੇ ਬਈ ਹਾਂ ਵੀਰੇ ਆਪਾਂ ਫੋਨ ਤੇ ਹੀ ਕਰਨੇ ਹੁੰਦੇ ਆ ਹਨਾ।
ਠੀਕ ਆ ਠੀਕ ਆ।
ਹਾਂ ਕੋਈ ਗੱਲ ਨਹੀਂ, ਮੁੱਲ ਹੋਣਗੇ ਲੱਖੇ ਜਾਇਜ਼ ਹੀ, ਕੋਈ ਨਜਾਇਜ਼ ਨਹੀਂ ਹੁੰਦੇ, ਕਿਉਂਕਿ ਆਪਾਂ ਵੀਡੀਓ ਮਹੀਨੇ ਬਾਅਦ ਪਾਈ ਆ, ਕਿਸੇ ਭਰਾ ਦਾ ਆਪਾਂ ਮਾਨ ਨਹੀਂ ਰੱਖਦੇ, ਕਿਉਂਕਿ ਦੇਖੋ ਦਿਹਾੜੀ ਆਉਣੀ ਚਾਹੀਦੀ ਹੈ ਲੱਖੇ, ਦਿਹਾੜੀ ਤੋਂ ਬਿਨਾਂ ਤਾਂ ਆਪਾਂ ਦਿੰਦੇ ਵੀ ਹੈ ਨਹੀਂ।
ਲੈ ਮਿੱਤਰੋ, ਹਾਂ ਹਾਂ ਰੋਟੀ ਦਾ ਬੰਨ ਯਾਰ ਦਿੰਦੇ ਵੀ ਚਾਹੀਦਾ ਵੀ ਨਹੀਂ ਫਿਰ।
ਹਾਂ ਦਿਹਾੜੀ ਕੋਈ ਜਾਇਜ਼ ਦਿਹਾੜੀ ਅਗਲਾ ਦੇਊਗਾ ਤਾਂ ਆਪਾਂ ਮਾਲ ਆ ਜਿਹੜਾ ਦੇ ਦਿਆਂਗੇ ਬਾਈ।
ਹੂੰ ਲੈ ਮਿੱਤਰੋ ਤੁਹਾਨੂੰ ਦਸ ਨਗ ਦਿਖਾਤੇ ਆਪਾਂ, ਅੱਠ ਕੱਟੀਆਂ ਤੇ ਦੋ ਕੱਟੇ ਆ, ਤੇ ਤਕਰੀਬਨ ਸਾਰੇ ਨਗ ਖੀਰੇ ਸੀਗੇ, ਇੱਕ ਕੱਟੀ ਦੋ ਆਂਦਾ ਉਹ ਤੁਹਾਨੂੰ ਦਿਖਾ ਦੀ ਦੋ ਨੰਬਰ ਵਾਲੀ। ਤਾਂ ਬਾਈ ਦਸਾਂ ਨਗ ਚੋਂ ਤੁਹਾਨੂੰ ਜਿਹੜਾ ਨਗ ਪਸੰਦ ਆਊਗਾ ਬਾਈ ਤਾਰੀ ਨਾਲ ਪਿੰਡ ਰਾਈਏ, ਇੱਥੇ ਜੇ ਆ ਕੇ ਦੇਖ ਲਓ, ਚਾਹੇ ਵੀਡੀਓ ਕਾਲ ਕਰ ਲਿਓ, ਚਾਹੇ ਊਂ ਕਰ ਲਿਓ, ਜਿੱਦਾਂ ਮਰਜ਼ੀ ਤਸੱਲੀ ਕਰਕੇ ਜਿਹੜਾ ਤੁਸੀਂ ਪਸ਼ੂ ਖਰੀਦ ਸਕਦੇ ਹੋਗੇ। ਤੇ ਧੰਨਵਾਦ ਜੀ।